ਦੋਸਤੋ, ਇੱਕ ਵਾਰ ਇੱਕ ਗਰੀਬ ਕਿਸਾਨ ਨੇ ਆਪਣੇ ਖੇਤ ਵਿੱਚ ਇੱਕ ਫਸਲ ਉਗਾਈ ਤੇ ਉਸ ਫਸਲ ਵਿੱਚ ਇੱਕ ਟਟੀਰੀ ਨੇ ਵੀ ਆਪਣਾ ਆਲਣਾ ਬਣਾ ਲਿਆ। ਤੁਸੀਂ ਸਾਰੇ ਤਾਂ ਜਾਣਦੇ ਹੀ ਹੋਣੇ ਆ ਕਿ ਇੱਕ ਟਟੀਰੀ ਆਪਣਾ ਆਲਣਾ ਧਰਤੀ ਤੇ ਹੀ ਬਣਾਉਂਦੀ ਆ। ਉਹ ਬਾਕੀ ਪੰਛੀਆਂ ਦੇ ਵਾਂਗ ਰੁੱਖਾਂ ਜਾਂ ਦਰਖਤਾਂ ਤੇ ਆਪਣਾ ਆਲਣਾ ਨਹੀਂ ਪਾਉਂਦੀ। ਸੋ ਕੁਝ ਸਮੇਂ ਬਾਅਦ ਉਸਨੇ ਆਪਣੇ ਆਲਣੇ ਵਿੱਚ ਆਂਡੇ ਦੇ ਦਿੱਤੇ ਤੇ ਕੁਝ ਦਿਨਾਂ ਬਾਅਦ ਹੀ ਹੁਣ ਆਂਡਿਆਂ ਦੇ ਵਿੱਚੋਂ ਛੋਟੇ-ਛੋਟੇ ਬੱਚੇ ਨਿਕਲ ਆਏ। ਆਪਣੀ ਮਾਂ ਦੇ ਨਾਲ ਉਹ ਛੋਟੇ-ਛੋਟੇ ਬੱਚੇ ਖੁਸ਼ੀ-ਖੁਸ਼ੀ ਉੱਥੇ ਰਹਿਣ ਲੱਗ ਪਏ। ਉਹ ਰੋਜ਼ ਆਪਣੇ ਬੱਚਿਆਂ ਵਾਸਤੇ ਆਸ-ਪਾਸ ਦੇ ਏਰੀਏ ਵਿੱਚੋਂ ਚੋਗਾ ਲੈ ਕੇ ਆਉਂਦੀ ਸੀ। ਇੱਕ ਦਿਨ ਜਦੋਂ ਉਹ ਚੋਗਾ ਲੈ ਕੇ ਵਾਪਸ ਆਈ ਤਾਂ ਉਸਨੇ ਦੇਖਿਆ ਕਿ ਉਸ ਦੇ ਬੱਚੇ ਬੜੇ ਡਰੇ ਹੋਏ ਸੀ। ਉਸਨੇ ਬੱਚਿਆਂ ਕੋਲੋਂ ਉਹਨਾਂ ਦੇ ਡਰ ਦਾ ਕਾਰਨ ਪੁੱਛਿਆ। ਬੱਚਿਆਂ ਨੇ ਆਪਣੀ ਮਾਂ ਨੂੰ ਦੱਸਿਆ, ਅੱਜ ਇਸ ਖੇਤ ਦਾ ਕਿਸਾਨ ਇੱਥੇ ਆਇਆ ਸੀ। ਉਹ ਫਸਲ ਕੱਟਣ ਬਾਰੇ ਗੱਲ ਕਰ ਰਿਹਾ ਸੀ। ਉਹ ਕਹਿ ਰਿਹਾ ਸੀ ਕਿ ਕੱਲ੍ਹ ਨੂੰ ਆਪਣੇ ਮੁੰਡਿਆਂ ਨੂੰ ਭੇਜ ਕੇ ਇਹ ਫਸਲ ਕਟਵਾ ਦੇਵੇਗਾ। ਮਾਂ, ਹੁਣ ਅਸੀਂ ਕਿੱਥੇ ਜਾਵਾਂਗੇ? ਸਾਡੇ ਕੋਲ ਤਾਂ ਕੋਈ ਟਿਕਾਣਾ ਵੀ ਨਹੀਂ ਆ। ਸਾਡਾ ਤਾਂ ਬਸ ਇਹੀ ਆਲਣਾ ਹੈ ਜੋ ਇਸੇ ਖੇਤ ਵਿੱਚ ਹੈ। ਸਾਡੇ ਤਾਂ ਅਜੇ ਕੋਈ ਖੰਭ ਵੀ ਨਹੀਂ ਆਏ ਕਿ ਅਸੀਂ ਉੱਡ ਕੇ ਕਿਸੇ ਹੋਰ ਜ਼ਮੀਨ ਤੇ ਚਲੇ ਜਾਵਾਂਗੇ। ਆਪਣੇ ਬੱਚਿਆਂ ਦੀ ਇਹ ਗੱਲ ਸੁਣ ਕੇ ਟਟੀਰੀ ਬੋਲੀ ਕਿ ਬੱਚਿਓ, ਤੁਸੀਂ ਬਿਲਕੁਲ ਵੀ ਫਿਕਰ ਨਾ ਕਰੋ, ਕੱਲ੍ਹ ਨੂੰ ਕੋਈ ਵੀ ਇਹ ਫਸਲ ਨੂੰ ਕੱਟਣ ਨਹੀਂ ਆਏਗਾ। ਇਸ ਲਈ ਹੁਣ ਤੁਸੀਂ ਘਬਰਾਓ ਨਾ ਅਤੇ ਚਿੰਤਾ ਮੁਕਤ ਹੋ ਕੇ ਰਹੋ। ਸੋ ਅਗਲੇ ਦਿਨ ਬਿਲਕੁਲ ਉਸੇ ਤਰ੍ਹਾਂ ਹੀ ਹੋਇਆ ਜਿਵੇਂ ਉਹ ਟਟੀਰੀ ਨੇ ਕਿਹਾ ਸੀ। ਸੱਚੀਓ ਉਸ ਦਿਨ ਕੋਈ ਵੀ ਫਸਲ ਕੱਟਣ ਨਾ ਆਇਆ। ਇਸੇ ਤਰ੍ਹਾਂ ਬੀਤਦੇ ਬੀਤਦੇ ਕਈ ਦਿਨ ਬੀਤ ਗਏ, ਪਰ ਉਸ ਖੇਤ ਵਿੱਚ ਕੋਈ ਵੀ ਫਸਲ ਕੱਟਣ ਨਾ ਆਇਆ। ਸਾਰਾ ਕੁਝ ਬੜਾ ਸੋਹਣਾ ਚੱਲ ਰਿਹਾ ਸੀ। ਉਸ ਟਟੀਰੀ ਦੇ ਬੱਚੇ ਬੜੇ ਖੁਸ਼ ਸੀ। ਇੱਕ ਦਿਨ ਫਿਰ ਜਦੋਂ ਟਟੀਰੀ ਚੋਗਾ ਲੈ ਕੇ ਵਾਪਸ ਆਈ ਤਾਂ ਉਸ ਨੇ ਆਪਣੇ ਬੱਚਿਆਂ ਦੇ ਸਹਿਮੇ ਹੋਏ ਚਿਹਰੇ ਵੇਖੇ। ਉਹ ਬੱਚੇ ਬੜੇ ਡਰੇ ਹੋਏ ਸੀ। ਟਟੀਰੀ ਨੇ ਫਿਰ ਤੋਂ ਆਪਣੇ ਬੱਚਿਆਂ ਨੂੰ ਉਹਨਾਂ ਦੇ ਡਰ ਦਾ ਕਾਰਨ ਪੁੱਛਿਆ। ਉਹਨਾਂ ਨੇ ਕਿਹਾ ਕਿ ਮਾਂ, ਕਿਸਾਨ ਅੱਜ ਫਿਰ ਇੱਥੇ ਆਇਆ ਸੀ। ਉਹ ਫਿਰ ਤੋਂ ਫਸਲ ਕੱਟਣ ਬਾਰੇ ਗੱਲ ਕਰ ਰਿਹਾ ਸੀ। ਅੱਜ ਉਹ ਕਹਿ ਰਿਹਾ ਸੀ ਕਿ ਕੱਲ੍ਹ ਨੂੰ ਉਹ ਮਜ਼ਦੂਰਾਂ ਨੂੰ ਭੇਜ ਕੇ ਫਸਲ ਕਟਵਾ ਦੇਵੇਗਾ। ਬੱਚਿਆਂ ਦੀ ਇਹ ਸਾਰੀ ਗੱਲ ਸੁਣ ਕੇ ਟਟੀਰੀ ਫਿਰ ਤੋਂ ਬੋਲੀ ਕਿ ਬੱਚਿਓ, ਤੁਸੀਂ ਬਿਲਕੁਲ ਵੀ ਫਿਕਰ ਨਾ ਕਰੋ, ਕੱਲ੍ਹ ਨੂੰ ਵੀ ਫਸਲ ਕੱਟਣ ਲਈ ਕੋਈ ਨਹੀਂ ਆਏਗਾ। ਹੈਰਾਨੀ ਦੀ ਗੱਲ ਇਹ ਹੋਈ ਕਿ ਅਗਲੇ ਦਿਨ ਸੱਚਮੁੱਚ ਕੋਈ ਵੀ ਫਸਲ ਕੱਟਣ ਨਾ ਆਇਆ। ਇਸੇ ਤਰ੍ਹਾਂ ਹੀ ਫਿਰ ਕਈ ਦਿਨ ਲੰਘ ਗਏ ਤੇ ਇੱਕ ਦਿਨ ਫਿਰ ਜਦੋਂ ਉਹ ਦਾਣਾ ਚੁੱਕ ਕੇ ਵਾਪਸ ਆਈ ਤਾਂ ਬੱਚਿਆਂ ਨੇ ਉਸ ਨੂੰ ਹੱਸ ਕੇ ਕਿਹਾ ਕਿ ਅੱਜ ਫਿਰ ਕਿਸਾਨ ਇੱਥੇ ਆਇਆ ਸੀ, ਅੱਜ ਫਿਰ ਉਹ ਫਸਲ ਕੱਟਣ ਦੀ ਗੱਲ ਕਰ ਰਿਹਾ ਸੀ, ਪਰ ਮਾਂ, ਸਾਨੂੰ ਤਾਂ ਪਤਾ ਹੈ ਕਿ ਕੱਲ੍ਹ ਨੂੰ ਫਿਰ ਕੋਈ ਫਸਲ ਕੱਟਣ ਨਹੀਂ ਆਏਗਾ। ਉਸ ਟਟੀਰੀ ਨੇ ਆਪਣੇ ਬੱਚਿਆਂ ਨੂੰ ਪੂਰੀ ਗੱਲ ਦੱਸਣ ਨੂੰ ਕਿਹਾ ਤਾਂ ਉਹਨਾਂ ਬੱਚਿਆਂ ਨੇ ਦੱਸਿਆ ਕਿ ਮਾਂ, ਕਿਸਾਨ ਅੱਜ ਫਿਰ ਇੱਥੇ ਆਇਆ ਸੀ। ਉਹ ਅੱਜ ਕਹਿ ਰਿਹਾ ਸੀ ਕਿ ਉਸ ਨੇ ਬੜਾ ਸਮਾਂ ਦੂਸਰਿਆਂ ਤੇ ਨਿਰਭਰ ਹੋ ਕੇ ਖਰਾਬ ਕਰ ਲਿਆ ਹੈ, ਸੋ ਹੁਣ ਉਹ ਕੱਲ੍ਹ ਨੂੰ ਖੁਦ ਫਸਲ ਕੱਟਣ ਲਈ ਆਏਗਾ। ਇਹ ਸੁਣ ਕੇ ਉਹ ਟਟੀਰੀ ਪਰੇਸ਼ਾਨ ਹੋ ਗਈ। ਉਸ ਨੇ ਕਿਹਾ ਕਿ ਬੱਚਿਓ, ਸਾਨੂੰ ਜਿੰਨੀ ਜਲਦੀ ਹੋ ਸਕੇ ਇੱਥੋਂ ਜਾਣਾ ਪਵੇਗਾ ਤੇ ਕਿਸੇ ਹੋਰ ਜਗ੍ਹਾ ਜਾ ਕੇ ਆਪਣਾ ਆਲਣਾ ਬਣਾਉਣਾ ਪਏਗਾ, ਕਿਉਂਕਿ ਕੱਲ੍ਹ ਨੂੰ ਉਹ ਕਿਸਾਨ ਫਸਲ ਕੱਟਣ ਲਈ ਜ਼ਰੂਰ ਆਏਗਾ। ਬੱਚਿਆਂ ਨੇ ਹੈਰਾਨ ਹੋ ਕੇ ਪੁੱਛਿਆ ਕਿ ਮਾਂ, ਪਰ ਕਿਸਾਨ ਤਾਂ ਪਿਛਲੇ ਕਈ ਦਿਨਾਂ ਤੋਂ ਇਹੀ ਗੱਲ ਕਹਿ ਕੇ ਜਾ ਰਿਹਾ, ਪਰ ਹਰ ਵਾਰ ਉਹ ਫਸਲ ਕੱਟਣ ਲਈ ਤਾਂ ਕਦੇ ਆਇਆ ਹੀ ਨਹੀਂ।
ਤੁਹਾਨੂੰ ਇਸ ਵਾਰ ਇੰਨਾ ਭਰੋਸਾ ਕਿਉਂ ਹੈ ਕਿ ਇਸ ਵਾਰ ਕਿਸਾਨ ਫਸਲ ਕੱਟਣ ਲਈ ਜ਼ਰੂਰ ਆਏਗਾ? ਤਾਂ ਟਟੀਰੀ ਨੇ ਕਿਹਾ ਕਿ ਪਹਿਲੀ ਵਾਰ ਕਿਸਾਨ ਆਪਣੇ ਕੰਮ ਲਈ ਆਪਣੇ ਬੱਚਿਆਂ ਤੇ ਨਿਰਭਰ ਸੀ ਤੇ ਦੂਸਰੀ ਵਾਰ ਉਹ ਆਪਣਾ ਕੰਮ ਮਜ਼ਦੂਰਾਂ ਤੋਂ ਕਰਵਾਉਣ ਦਾ ਸੋਚ ਰਿਹਾ ਸੀ। ਸੋ ਜਦੋਂ ਤੁਸੀਂ ਆਪਣਾ ਕੰਮ ਕਰਨ ਲਈ ਹੋਰਾਂ ਤੇ ਨਿਰਭਰ ਹੁੰਦੇ ਹੋ ਤਾਂ ਤੁਹਾਡਾ ਉਹ ਕੰਮ ਕਦੇ ਵੀ ਸਮੇਂ ਸਿਰ ਨੇਪਰੇ ਨਹੀਂ ਚੜ੍ਹ ਸਕਦਾ। ਪਰ ਹੁਣ ਕਿਸਾਨ ਨੇ ਖੁਦ ਇਹ ਕੰਮ ਕਰਨ ਦਾ ਫੈਸਲਾ ਲਿਆ ਹੈ, ਇਸ ਲਈ ਕੱਲ੍ਹ ਨੂੰ ਉਹ ਫਸਲ ਕੱਟਣ ਲਈ ਜ਼ਰੂਰ ਆਏਗਾ। ਸੋ ਉਸ ਸਮੇਂ ਤੱਕ ਟਟੀਰੀ ਦੇ ਬੱਚੇ ਹੁਣ ਇੰਨੇ ਵੱਡੇ ਹੋ ਚੁੱਕੇ ਸੀ ਕਿ ਉਹ ਖੁਦ ਉੱਡ ਕੇ ਅੱਗੇ ਜਾ ਸਕਦੇ ਸੀ। ਇਸ ਲਈ ਉਹ ਸਾਰੇ ਉੱਥੋਂ ਉੱਡ ਕੇ ਅੱਗੇ ਚਲੇ ਗਏ ਤੇ ਇੱਕ ਨਵੀਂ ਥਾਂ ਤੇ ਜਾ ਕੇ ਆਪਣਾ ਆਲ੍ਹਣਾ ਬਣਾ ਲਿਆ। ਅਗਲੇ ਦਿਨ ਕਿਸਾਨ ਖੇਤ ਵਿੱਚ ਆਇਆ, ਪਰ ਤਦ ਤੱਕ ਉਹ ਟਟੀਰੀ ਤੇ ਉਹਦੇ ਬੱਚੇ ਇਹ ਖੇਤ ਛੱਡ ਕੇ ਅੱਗੇ ਜਾ ਚੁੱਕੇ ਸੀ। ਹੁਣ ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਦੇਖੋ ਤਾਂ ਪਾਓਗੇ ਕਿ ਜੋ ਆਪਣੇ ਕੰਮਾਂ ਲਈ ਹੋਰਾਂ ਤੇ ਨਿਰਭਰ ਕਰਦੇ ਨੇ, ਉਹਨਾਂ ਦੇ ਕੰਮ ਕਦੇ ਵੀ ਸਮੇਂ ਸਿਰ ਪੂਰੇ ਨਹੀਂ ਹੁੰਦੇ। ਆਪਣੇ ਕੰਮਾਂ ਲਈ ਹੋਰਾਂ ਤੇ ਨਿਰਭਰ ਰਹਿਣਾ ਆਲਸ ਦੀ ਨਿਸ਼ਾਨੀ ਹੈ, ਪਰ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਕਿਸੇ ਦੀ ਸਹਾਇਤਾ ਹੀ ਨਹੀਂ ਕਰ ਸਕਦੇ। ਕਿਸੇ ਤੋਂ ਸਹਾਇਤਾ ਲੈਣਾ ਗਲਤ ਨਹੀਂ, ਪਰ ਜੇਕਰ ਅਸੀਂ ਕੋਈ ਕੰਮ ਸ਼ੁਰੂ ਕਰਨਾ ਚਾਹੁੰਦੇ ਹਾਂ ਜਾਂ ਕਿਸੇ ਕੰਮ ਨੂੰ ਸਮੇਂ ਸਿਰ ਖਤਮ ਕਰਨਾ ਚਾਹੁੰਦੇ ਹਾਂ ਤਾਂ ਉਹ ਕੰਮ ਸਾਨੂੰ ਖੁਦ ਹੀ ਸ਼ੁਰੂ ਕਰਨਾ ਚਾਹੀਦਾ ਹੈ, ਕਿਉਂਕਿ ਲੋਕ ਵੀ ਉਸੇ ਦੀ ਹੀ ਸਹਾਇਤਾ ਕਰਦੇ ਨੇ ਜੋ ਆਪਣੀ ਸਹਾਇਤਾ ਆਪ ਕਰਦਾ। ਇਸ ਲਈ ਜੇਕਰ ਜ਼ਿੰਦਗੀ ਵਿੱਚ ਤੁਹਾਡਾ ਕੋਈ ਸੁਪਨਾ ਹੈ ਤਾਂ ਉਸ ਸੁਪਨੇ ਨੂੰ ਪੂਰਾ ਕਰਨ ਲਈ ਕਦੇ ਵੀ ਹੋਰਾਂ ਤੇ ਨਿਰਭਰ ਨਾ ਰਹੋ। ਆਪਣੇ ਹੱਥੀਂ ਮਿਹਨਤ ਕਰੋ, ਫਿਰ ਹੀ ਤੁਹਾਨੂੰ ਉਸ ਕੰਮ ਦੀ ਕਾਮਯਾਬੀ ਮਿਲੇਗੀ। ਜੇਕਰ ਅਸੀਂ ਇਸ ਗੱਲ ਨੂੰ ਗੁਰਬਾਣੀ ਰਾਹੀਂ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਗੁਰਬਾਣੀ ਵਿੱਚ ਵੀ ਲਿਖਿਆ ਮਿਲਦਾ ਹੈ, ਜਿਸ ਕੇ ਜੀ ਪ੍ਰਾਣ ਹੈ ਕਿਉ ਸਾਹਿਬ ਮਨ ਵਿਸਾਰੀਐ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਮਾਲਕ ਕਹਿੰਦੇ ਨੇ ਕਿ ਜਿਸ ਪ੍ਰਭੂ ਦੇ ਦਿੱਤੇ ਹੋਏ ਇਹ ਜਿੰਦ ਤੇ ਪ੍ਰਾਣ ਨੇ, ਉਸ ਮਾਲਕ ਨੂੰ ਮਨ ਤੋਂ ਕਦੇ ਭੁੱਲਣਾ ਨਹੀਂ ਚਾਹੀਦਾ। ਜਿੰਨਾ ਚਿਰ ਇਹ ਜਿੰਦ ਤੇ ਪ੍ਰਾਣ ਮਿਲੇ ਨੇ, ਉਦਮ ਕਰਕੇ ਆਪਣੇ ਹੱਥਾਂ ਨਾਲ ਆਪਣਾ ਕੰਮ ਆਪ ਹੀ ਸਵਾਰਨਾ ਚਾਹੀਦਾ ਹੈ। ਸੋ ਦੋਸਤੋ, ਉਮੀਦ ਹੈ ਤੁਹਾਨੂੰ ਇਹ ਵੀਡੀਓ ਬੜੀ ਪਸੰਦ ਆਈ ਹੋਣੀ ਆ। ਸੋ ਵੀਡੀਓ ਇਹ ਜੇਕਰ ਚੰਗੀ ਲੱਗੀ ਆ ਤਾਂ ਆਪਣੇ ਕਮੈਂਟ ਜ਼ਰੂਰ ਲਿਖ ਕੇ ਜਾਇਆ ਕਰੋ ਤੇ ਚੈਨਲ ਨੂੰ ਤਾਂ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਹੋਣਾ। ਤੁਹਾਡੇ ਇੱਕ ਸਬਸਕ੍ਰਾਈਬ ਨਾਲ ਸਾਨੂੰ ਬੜੀ ਮੋਟੀਵੇਸ਼ਨ ਮਿਲਦੀ ਆ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ।